ਸੱਤ ਬੰਦਿਆਂ ਨੂੰ ਤਰਨਤਾਰਨ ਪੁਲਿਸ ਵੱਲੋਂ ਜਿਹੜਾ ਥਾਣਾ ਵੱਖ-ਵੱਖ ਥਾਵਾਂ ਤੋਂ ਉਹਨਾਂ ਦੇ ਘਰਾਂ ਤੋਂ ਚੱਕਿਆ ਜਾਂਦਾ। ਪੁਲਿਸ ਪਾਰਟੀ ਮੰਗਲ ਸਿੰਘ ਨੂੰ ਰਿਕਵਰੀ ਲਈ ਲਿਜਾ ਰਹੀ ਸੀ ਤੇ ਉੱਥੇ ਉਹਦੇ ਸਾਥੀਆਂ ਨੇ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਹਮਲਾ ਕਰ ਦਿੱਤਾ। ਚ ਮੰਗਲ ਸਿੰਘ ਵੀ ਮਾਰਿਆ ਜਾਂਦਾ ਤੇ ਨਾਲ ਦੋ ਹੋਰ ਅਣਪਛਾਤੇ ਜਿਹੜੇ ਆ ਉਹ ਮਾਰੇ ਜਾਂਦੇ। ਉਹਨਾਂ ਲੋਕਾਂ ਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਦੋ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ। ਬੀਬੀ ਪਰਮਜੀਤ ਖਾਲੜਾ ਵੱਲੋਂ ਜਦੋਂ ਖਾਲੜਾ ਸਾਹਿਬ ਦੀ ਲਾਪਤਾ ਹੋਣ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਰਿਟ ਪਾਈ ਜਾਂਦੀ ਹੈ ਤੇ ਇਹ ਕੇਸ ਸੀਬੀਆਈ ਨੂੰ ਆਉਂਦੇ ਆ। ਪੰਜ ਬੰਦਿਆਂ ਨੂੰ ਅੱਜ 302 ਤੇ 120 ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ।
ਜਿਹੜਾ ਐਨਕਾਊਂਟਰ ਸੀ, ਉਹ ਟੋਟਲ ਕਿੰਨੇ ਜਣਿਆਂ ਦਾ ਹੋਇਆ ਸੀ?
ਚਾਰ ਬੰਦੇ ਮਾਰੇ, ਇੱਕ ਦੇ ਵਿੱਚ ਤਿੰਨ।
ਕੀ ਲੱਗਦਾ ਕਿ ਕਿਉਂ ਪੁਲਿਸ ਨੇ ਆਹ ਕੰਮ ਕੀਤਾ? ਕਿ ਕੋਈ ਦੁਸ਼ਮਣੀ ਸੀ ਉਹਨਾਂ ਦੀ ਜਾਂ ਕੋਈ? ਅੱਜ ਲੱਗਦਾ ਵੀ ਇਨਸਾਫ ਮਿਲਿਆ ਜੀ?
ਹਾਂਜੀ, ਲੱਗਦਾ।
ਪਤਾ ਨਹੀਂ ਕਿਹੜੀ ਗੱਲੋਂ ਖੜਿਆ। ਸਾਨੂੰ ਤੇ ਲੋਕਾਂ ਨੇ ਦੱਸਿਆ ਵੀ ਤੁਹਾਡੇ ਬੰਦੇ ਚੁੱਕੇ ਗਏ, ਕਿਹੜੀ ਗੱਲੋਂ ਖੜਿਆ, ਕਿਹੜੀ ਗੱਲੋਂ ਨਹੀਂ ਖੜਿਆ।
Babushahi ਦੇਖ ਰਹੇ ਹੋ ਤੁਸੀਂ। 1993 ਫਰਜ਼ੀ ਐਨਕਾਊਂਟਰ ਕੇਸ ਦੇ ਵਿੱਚ Mohali court ਵੱਲੋਂ 10 ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਸੁਣਾਈ ਗਈ ਹੈ। ਜਿਹੜੇ ਪਰਿਵਾਰ ਦੇ ਜੀ ਸੀਗੇ, ਜਿਨ੍ਹਾਂ ਦਾ ਐਨਕਾਊਂਟਰ ਕੀਤਾ ਸੀਗਾ, ਉਹ ਵੀ ਪਹੁੰਚੇ ਨੇ। ਕੁਝ ਪਰਿਵਾਰਾਂ ਦੇ ਜਿਹੜੇ ਮੈਂਬਰਸ ਨੇ Mohali court ਅੱਜ ਪਹੁੰਚੇ ਨੇ, ਜਿਨ੍ਹਾਂ ਦੇ ਕਾਲਜੇ 'ਚ ਠੰਡ ਪਈ ਹੈ। ਤੇ ਕੀ ਇਹ ਪੂਰਾ ਮਾਮਲਾ ਸੀ ਤੇ ਕਿਹੜੇ-ਕਿਹੜੇ ਪੁਲਿਸ ਵਾਲੇ ਇਹਦੇ 'ਚ ਇਨਵੋਲਵਡ ਸੀਗੇ, ਗੱਲਬਾਤ ਕਰਾਂਗੇ। ਪਹਿਲਾਂ ਐਡਵੋਕੇਟ ਜਗਜੀਤ ਸਿੰਘ ਬਾਜਵਾ ਸਾਡੇ ਨਾਲ ਮੌਜੂਦ ਨੇ। ਬਾਜਵਾ ਸਾਹਿਬ, ਕੀ ਪੂਰਾ ਇਹ ਕੇਸ ਸੀਗਾ 1993 ਦਾ? ਪਹਿਲਾਂ ਤਾਂ ਜਾਣਕਾਰੀ ਸਾਂਝੀ ਕਰੋ।
ਵੇਖੋ ਜੀ, ਇਹ 1993 ਦੇ ਵਿੱਚ ਸੱਤ ਬੰਦਿਆਂ ਨੂੰ ਤਰਨਤਾਰਨ ਪੁਲਿਸ ਵੱਲੋਂ ਜਿਹੜਾ ਥਾਣਾ ਸਰਹਾਲੀ ਵੱਲੋਂ ਵੱਖ-ਵੱਖ ਥਾਵਾਂ ਤੋਂ ਉਹਨਾਂ ਦੇ ਘਰਾਂ ਤੋਂ ਚੱਕਿਆ ਜਾਂਦਾ ਤੇ ਉਸ ਤੋਂ ਬਾਅਦ ਇੱਕ ਇਹ ਕਹਾਣੀ ਬਣਾ ਦਿੱਤੀ ਜਾਂਦੀ ਹੈ ਦੋ FIRਾਂ ਦੇ ਵਿੱਚ, ਇੱਕ 44/93 ਥਾਣਾ ਵੈਰੋਵਾਲ ਅਤੇ ਇੱਕ 72/93 ਥਾਣਾ ਸਰਹਾਲੀ ਦੇ ਵਿੱਚ, ਕਿ ਇਹ ਇੱਕ ਜਗ੍ਹਾ ਦੇ 'ਤੇ ਇਹ ਕਿਹਾ ਜਾਂਦਾ ਹੈ ਕਿ ਪੁਲਿਸ ਪਾਰਟੀ ਮੰਗਲ ਸਿੰਘ ਨੂੰ ਰਿਕਵਰੀ ਲਈ ਲਿਜਾ ਰਹੀ ਸੀ ਤੇ ਉੱਥੇ ਉਹਦੇ ਸਾਥੀਆਂ ਨੇ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਹਮਲਾ ਕਰ ਦਿੱਤਾ ਤੇ ਦਵੱਲੀ ਫਾਇਰਿੰਗ ਦੇ ਵਿੱਚ ਮੰਗਲ ਸਿੰਘ ਵੀ ਮਾਰਿਆ ਜਾਂਦਾ ਤੇ ਨਾਲ ਦੋ ਹੋਰ ਅਣਪਛਾਤੇ ਜਿਹੜੇ ਆ ਉਹ ਮਾਰੇ ਜਾਂਦੇ। ਤੇ ਦੂਸਰੀ ਜਗ੍ਹਾ 'ਤੇ ਇਹ ਕਹਾਣੀ ਬਣਾਈ ਜਾਂਦੀ ਹੈ ਕਿ ਪੁਲਿਸ ਨੇ ਨਾਕਾ ਲਗਾਇਆ ਸੀ ਤੇ ਕੁਛ ਬੰਦੇ ਆਉਂਦੇ ਵਿਖਾਈ ਦਿੱਤੇ, ਉਹਨਾਂ ਨੂੰ ਪੁਲਿਸ ਨੇ ਟਾਰਚ ਦੀ ਰੋਸ਼ਨੀ ਮਾਰ ਕੇ ਤੇ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਤੇ ਜਿਹੜੀ ਆ ਉਹ ਗੋਲੀ ਚਲਾ ਦਿੱਤੀ ਤੇ ਪੁਲਿਸ ਨੇ ਆਪਣੇ ਬਚਾਅ ਲਈ ਜਿਹੜੀ ਆ ਉਹ ਫਾਇਰਿੰਗ ਕੀਤੀ ਤੇ ਦਵੱਲੀ ਫਾਇਰਿੰਗ ਦੇ ਵਿੱਚ ਉੱਥੇ ਚਾਰ ਜਣੇ ਮਾਰੇ ਗਏ। ਜਦੋਂ ਕਿ ਇਹਦੇ ਵਿੱਚ ਅਸਲੀਅਤ ਇਹ ਸੀ ਕਿ ਇਹਦੇ ਵਿੱਚ ਤਿੰਨ ਬੰਦੇ SPO ਹੀ ਜਿਹੜੇ ਠੇਕੇਦਾਰ ਜੋਗਿੰਦਰ ਸਿੰਘ ਦੇ ਨਾਲ ਗਨਮੈਨ ਦੇ ਤੌਰ ਦੇ ਉੱਤੇ ਵਿਚਰ ਰਹੇ ਸੀ ਪਿੰਡ ਰਾਣੀ ਵਲਾਹ ਦੇ।
ਤੇ ਉਸ ਤੋਂ ਇਲਾਵਾ ਜਿਹੜੇ 4 ਬੰਦੇ ਹੋਰ ਹੀ, ਉਹਨਾਂ ਨੂੰ ਵੱਖ-ਵੱਖ ਥਾਵਾਂ ਤੋਂ ਜਿਹੜਾ ਵਾ ਉਹ ਚੱਕਿਆ ਗਿਆ ਸੀ ਤੇ ਕਈ ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਮਾਰਿਆ ਕੁੱਟਿਆ ਗਿਆ। ਤੇ ਇੱਥੋਂ ਤੱਕ ਵੀ ਕਈ ਲੋਕਾਂ ਨੂੰ ਪਿੰਡ ਰਾਣੀ ਵਲਾਹ ਦੇ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਵੀ ਲੈ ਕੇ ਆਏ ਤੇ ਘਰਾਂ ਦੀ ਤਲਾਸ਼ੀ ਵੀ ਕੀਤੀ ਗਈ, ਜਿਹੜੇ ਪਰਿਵਾਰਕ ਮੈਂਬਰਾਂ ਦੇ ਵਿੱਚ ਸਾਹਮਣੇ ਉਹ ਸਾਰਾ ਵਾਕਿਆ ਵਾਪਰਿਆ। ਇਸ ਤੋਂ ਬਾਅਦ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਤੇ ਹੋਰ ਲੋਕ ਵੀ ਜਿਹੜੇ ਆ ਉਹ ਥਾਣਿਆਂ ਦੇ ਵਿੱਚ ਉਹਨਾਂ ਨੂੰ ਛਡਾਉਣ ਲਈ ਜਾਂਦੇ ਰਹੇ, ਪਰ ਉਹਨਾਂ ਨੇ ਇਹਨਾਂ ਦੀ ਇੱਕ ਨਹੀਂ ਸੁਣੀ ਤੇ ਉਹਨਾਂ ਨੂੰ ਤਕਰੀਬਨ 12 ਤੋਂ 15 ਦਿਨ ਉਹਨਾਂ ਲੋਕਾਂ ਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਦੋ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ, ਸ਼ੋਅ ਕਰ ਦਿੱਤਾ। ਇਸ ਤੋਂ ਇਲਾਵਾ ਬਾਅਦ ਦੇ ਵਿੱਚ 1995 ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ ਵੱਲੋਂ ਜਦੋਂ ਖਾਲੜਾ ਸਾਹਿਬ ਦੀ ਲਾਪਤਾ ਹੋਣ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਰਿਟ ਪਾਈ ਜਾਂਦੀ ਹੈ ਤੇ ਇਹ ਕੇਸ CBI ਨੂੰ ਆਉਂਦੇ ਆ। CBI ਇਹਦੇ ਵਿੱਚ ਇਨਵੈਸਟੀਗੇਟ ਕਰਕੇ ਤੇ 10 ਬੰਦਿਆਂ ਦੇ ਖਿਲਾਫ ਇਹਦੀ ਜਿਹੜੀ ਚਾਰਜ ਸ਼ੀਟ ਆ ਉਹ ਕੋਰਟ ਦੇ ਵਿੱਚ ਦਿੰਦੀ ਆ। ਉਹਦੇ ਵਿੱਚ ਜਿਹੜੇ 5 ਬੰਦਿਆਂ ਦੀ ਡੈਥ ਆ ਉਹ ਟਰਾਇਲ ਦੌਰਾਨ ਹੋ ਗਈ ਆ ਤੇ ਉਹਨਾਂ ਦੇ ਵਿੱਚੋਂ 5 ਬੰਦਿਆਂ ਨੂੰ ਅੱਜ 302 ਤੇ 120 ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ, ਜਿਹੜੀ ਸਜ਼ਾ ਆਉਣ ਵਾਲੇ ਸੋਮਵਾਰ ਜਿਹੜੀ ਉਹ ਸੁਣਾਈ ਜਾਊਗੀ।
ਠੀਕ ਹੈ। ਇਹਦੇ 'ਚ ਜਿਹੜਾ ਐਨਕਾਊਂਟਰ ਸੀ ਉਹ ਟੋਟਲ ਕਿੰਨੇ ਜਣਿਆਂ ਦਾ ਹੋਇਆ ਸੀ?
ਟੋਟਲ 2 ਐਨਕਾਊਂਟਰ ਬਣਾਏ ਸੀ, ਮੈਂ ਤੁਹਾਨੂੰ ਦੱਸਿਆ, ਇੱਕ 44/93 ਤੇ 72/93। ਇੱਕ ਦੇ ਵਿੱਚ 4 ਬੰਦੇ ਮਾਰੇ, ਇੱਕ ਦੇ ਵਿੱਚ 3। ਤੇ ਜਦੋਂ ਕਿ ਇਹਨਾਂ ਸਾਰੇ ਬੰਦਿਆਂ ਨੂੰ ਚੁੱਕਿਆ ਘਰਾਂ ਤੋਂ ਹੀ, ਇਹ ਪਰਿਵਾਰ ਸਾਹਮਣੇ ਮੌਕੇ ਦੇ ਗਵਾਹ ਹੀ, ਇਹਨਾਂ ਦੇ ਸਾਹਮਣੇ ਚੁੱਕਿਆ ਗਿਆ, ਉਹਨਾਂ ਨੂੰ ਥਾਣੇ ਦੇ ਵਿੱਚ ਰੱਖਿਆ ਗਿਆ, ਅਣਮਨੁੱਖੀ ਤਸ਼ੱਦਦ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਕੇ ਤੇ ਇਹ ਸ਼ੋਅ ਕਰ ਦਿੱਤਾ ਕਿ ਇਹ ਬੰਦੇ ਅੱਤਵਾਦੀ ਸੀ, ਇਹਨਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਤੇ ਇਹ ਉਸ ਐਨਕਾਊਂਟਰ ਦੇ ਵਿੱਚ ਮਾਰੇ ਗਏ। ਜਦੋਂ CBI ਨੇ ਇਹਨੂੰ ਇਨਵੈਸਟੀਗੇਟ ਕੀਤਾ ਤੇ ਉਹਦੀਆਂ ਜਿਹੜੀਆਂ ਪਰਤਾਂ ਜਿਹੜੀਆਂ ਖੁੱਲ੍ਹੀਆਂ, ਉਸ ਤੋਂ ਬਾਅਦ ਜਿਹੜੀਆਂ ਪੋਸਟਮਾਰਟਮ ਦੀਆਂ ਰਿਪੋਰਟਾਂ ਸੀ ਉਹਦੇ ਤੋਂ ਪਤਾ ਲੱਗਾ ਕਿ ਇਹਨਾਂ ਦੇ ਸਰੀਰ ਦੇ ਉੱਤੇ ਕਿੰਨੇ ਨਿਸ਼ਾਨ ਐਨਕਾਊਂਟਰ ਤੋਂ ਪਹਿਲੋਂ ਦੇ ਹੀ, ਹੱਥ ਕੜੀਆਂ ਦੇ ਨਿਸ਼ਾਨ ਸੀ ਉਹਨਾਂ ਦੇ। ਉਸ ਤੋਂ ਬਾਅਦ ਜਦੋਂ ਇਹ ਸਾਰਾ ਐਵੀਡੈਂਸ ਕੋਰਟ ਦੇ ਵਿੱਚ ਆਇਆ ਤੇ ਅੱਜ 32 ਸਾਲ ਬਾਅਦ ਜਿਹੜਾ ਕੋਰਟ ਨੇ ਇਹਦੇ ਵਿੱਚ ਇਹ ਫੈਸਲਾ ਸੁਣਾਇਆ ਤੇ 5 ਮੁਲਜ਼ਮਾਂ ਨੂੰ ਜਿਹੜਾ ਵਾ ਉਹ ਦੋਸ਼ੀ ਕਰਾਰ ਦਿੱਤਾ। ਜਿਹੜਾ ਇਹਦੇ ਵਿੱਚ ਇੰਨਾ ਡਿਲੇ ਰਹਿਣ ਦੀ ਵਜ੍ਹਾ ਵਾ ਉਹ ਇਹ ਆ ਕਿ ਕਿਉਂਕਿ ਜਿਹੜੇ ਪੁਲਿਸ ਮੁਲਾਜ਼ਮ ਸੀ ਉੱਚ ਅਹੁਦਿਆਂ 'ਤੇ ਹੀ, ਜਿਹੜਾ DSP ਉਹ ਭੁਪਿੰਦਰਜੀਤ ਸੀ ਉਸ ਟਾਈਮ, ਬਾਅਦ ਦੇ ਵਿੱਚ SSP ਬਣ ਗਿਆ ਤੇ
ਕਿੱਥੋਂ ਦਾ ਐਸਐਸਪੀ?
ਵੱਖ-ਵੱਖ ਜਗ੍ਹਾ ਦੇ ਉੱਤੇ, ਸ਼ਾਇਦ ਬਠਿੰਡੇ ਵੀ SSP ਰਿਹਾ ਤੇ ਉਹ ਉਸ ਤੋਂ ਬਾਅਦ ਇਹ ਰਿਟਾਇਰ ਹੋਇਆ ਤੇ ਇਹ ਆਪਣਾ ਜਿਹੜੇ ਅਹੁਦਿਆਂ ਦਾ ਨਜਾਇਜ਼ ਫਾਇਦਾ ਉਠਾ ਕੇ ਤੇ ਸਰਕਾਰ ਦੀ ਮਦਦ ਦੇ ਨਾਲ ਇਹਨਾਂ ਨੂੰ ਕੋਰਟਾਂ ਦੇ ਵਿੱਚ ਲੰਮਾ ਸਮਾਂ ਜਿਹੜਾ ਉਹ ਡਿਲੇ ਕੇਸਾਂ ਨੂੰ ਕਰਾਇਆ ਅਤੇ ਆਪਣੀ ਜਿਹੜੀ ਸਰਵਿਸ ਦੇ ਪੂਰੇ ਬੈਨੀਫਿਟ ਲੈ ਕੇ ਆਪਣੀ ਤਕਰੀਬਨ ਜ਼ਿਆਦਾ ਉਮਰ ਜਿਹੜੀ ਆ ਉਹ ਭੋਗ ਕੇ ਅਤੇ ਅੱਜ ਰਿਟਾਇਰਮੈਂਟ ਤੋਂ ਬਾਅਦ ਇਸ ਕੇਸ ਦੇ ਵਿੱਚ ਜਿਹੜਾ ਉਹ ਫੈਸਲਾ ਆਇਆ, ਜਿਹਦੇ ਵਿੱਚ 5 ਬੰਦਿਆਂ ਨੂੰ ਦੋਸ਼ੀ ਕਰਾਰ ਦਿੱਤਾ।
ਅੱਛਾ, ਤੁਹਾਡੇ ਲਈ ਕਿੰਨਾ ਕੁ ਔਖਾ ਸੀਗਾ ਜੀ ਇਹ ਸਾਬਤ ਕਰਨਾ, ਇੰਨੇ ਸਾਲ ਲੱਗੇ?
ਵੇਖੋ, ਸਾਡੇ ਲਈ ਜਾਂ CBI ਲਈ ਇੱਕ ਇਹ ਕੋਰਟ ਮੈਟਰ ਬਣ ਜਾਂਦਾ। ਤੁਸੀਂ ਇਹ ਪਰਿਵਾਰ ਖੜ੍ਹੇ ਨੇ, ਇਹ ਜਿਹੜੇ ਬੱਚੇ ਨੇ ਜਿਹੜੇ ਉਹਨਾਂ SPO rank ਦੇ ਜਿਹੜੇ ਉਹ ਮੁਲਾਜ਼ਮ ਸੀ ਜਿਨ੍ਹਾਂ ਨੂੰ ਮਾਰ ਦਿੱਤਾ ਗਿਆ, ਦੋ ਤੇ ਉਹਨਾਂ ਦੀ ਡੈਥ ਤੋਂ ਬਾਅਦ ਉਹਨਾਂ ਦਾ ਬਰਥ ਹੋਇਆ। ਇਹਨਾਂ ਨੂੰ ਪੁੱਛੋ ਵੀ ਇਹਨਾਂ ਨੂੰ ਕਿੰਨੀਆਂ ਔਕੜਾਂ ਆਈਆਂ, ਜਾਂ ਜਿਹੜੇ ਕੰਪਲੇਂਟਡ ਮਾਈਆਂ ਨੇ ਜਿਨ੍ਹਾਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ, ਗੋਹਾ ਕੂੜਾ ਕਰਕੇ, ਭਾਂਡੇ ਮਾਂਜ ਕੇ ਆਪਣੀ ਜ਼ਿੰਦਗੀ ਦੇ ਦਿਨ ਕੱਟੇ, ਇਹ ਔਖਿਆਈਆਂ ਤੇ ਇਹ ਦੱਸ ਸਕਦੀਆਂ। ਸਾਡਾ ਤਾਂ ਮਤਲਬ ਕੋਰਟ ਦਾ ਮੈਟਰ ਆ, ਅਸੀਂ ਤਾਂ ਇਹਨੂੰ ਮਤਲਬ ਪਰਿਵਾਰਾਂ ਦੇ ਨਾਲ ਸਾਡੀ ਸਿੰਪਥੀ ਹੈਗੀ ਸੀ। ਸਾਡੀ ਸੰਸਥਾ ਲਾਪਤਾ ਪੰਜਾਬ ਵੱਲੋਂ ਅਸੀਂ ਇਹਨਾਂ ਤੱਕ ਪਹੁੰਚ ਕਰਕੇ ਅਤੇ ਜਿਹੜਾ ਸੁਪਰੀਮ ਕੋਰਟ ਆਫ ਇੰਡੀਆ ਤੋਂ ਵੀ ਇਹ ਜਿਹੜਾ ਸਟੇ ਵਕੇਟ ਕਰਾਇਆ ਅਤੇ ਉਸ ਤੋਂ ਬਾਅਦ CBI court ਦੇ ਵਿੱਚ ਵੀ ਜੋ ਸਾਡੇ ਕੋਲ ਹੋ ਸਕਦਾ ਸੀ, ਉਸ ਤੋਂ ਇਲਾਵਾ ਜਿਹੜੀ ਜਿੰਨੀ CBI ਨੇ ਪੈਰਵਾਈ ਕਰਨੀ ਸੀ ਉਹ ਕੋਰਟ ਦੇ ਵਿੱਚ ਜ਼ਿਆਦਾ CBI ਦਾ ਕੰਮ ਸੀ ਅਤੇ ਉਹਦੇ ਅਨਮੋਲ ਰਤਨ ਨਰੰਗ ਜੀ ਜਿਹੜੇ ਇਹਦੇ ਵਿੱਚ PP ਸੀਗੇ, ਉਹਨਾਂ ਨੇ ਵੀ ਪੂਰੀ ਤਨਦੇਹੀ ਦੇ ਨਾਲ ਜਿਹੜਾ ਇਹਦੇ 'ਚ ਕੰਮ ਕੀਤਾ ਵਾ ਅਤੇ ਅੱਜ ਇਹ ਰਿਜ਼ਲਟ ਆਇਆ ਅਤੇ ਪਰਿਵਾਰ ਦੇ ਜਿਹੜਾ ਮੱਥੇ ਦੇ ਉੱਤੇ ਅੱਤਵਾਦ ਦਾ ਕਲੰਕ ਲੱਗਾ ਸੀ ਉਹਨੂੰ ਸਾਫ਼ ਕਰਨ ਦੇ ਲਈ ਅਸੀਂ ਕਾਮਯਾਬ ਹੋਏ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਨਿੰਦਰ ਜੀ।
ਤੇ ਜਿਹਦੀ ਤਸਵੀਰ ਹੈ, ਕੀ ਲੱਗਦੇ ਸੀ ਤੁਹਾਡੇ?
ਪਤੀ ਲੱਗਦਾ ਮੇਰੇ।
ਤੇ ਤੁਹਾਡੇ ਸਾਹਮਣੇ ਚੱਕਿਆ ਗਿਆ ਸੀ ਜੀ?
ਹਾਂਜੀ, ਉੱਥੋਂ ਕੋਠੇ ਤੇ ਲਾ ਕੇ ਲੈ ਗਏ।
ਤੇ ਕੀ ਲੱਗਦਾ ਕਿ ਕਿਉਂ ਪੁਲਿਸ ਨੇ ਆਹ ਕੰਮ ਕੀਤਾ? ਕਿ ਕੋਈ ਦੁਸ਼ਮਣੀ ਸੀ ਉਹਨਾਂ ਦੀ ਜਾਂ ਕੋਈ?
ਨਹੀਂ, ਸਾਡੀ ਕਿਸੇ ਨਾਲ ਵੀ।
ਬਿਲਕੁਲ ਬੇਕਸੂਰ ਸੀਗੇ ਤੇ ਧੱਕਾ ਕੀਤਾ।
ਹਾਂਜੀ।
ਉਸ ਤੋਂ ਬਾਅਦ ਕਿੰਨਾ ਕੁ ਤੁਹਾਨੂੰ ਮਤਲਬ ਕਿੰਨੀਆਂ ਕੁ ਮੁਸ਼ਕਲਾਂ ਆਈਆਂ, ਕੀ ਕੁਛ ਕਰਨਾ ਪਿਆ, ਤੁਸੀਂ ਥਾਣਿਆਂ ਚੱਕਰ ਵੀ ਲਾਏ ਹੋਣੇ?
ਕੰਮ ਧੰਦਾ ਹੀ ਕਰਦੇ ਰਹੇ, ਮੁੜ ਕੇ ਫਿਰ ਇੱਧਰ ਵੀ ਆਉਂਦੇ ਰਹੇ ਭਾਜੀ ਅਸੀਂ।
ਅੱਜ ਲੱਗਦਾ ਵੀ ਇਨਸਾਫ ਮਿਲਿਆ ਜੀ?
ਹਾਂਜੀ, ਲੱਗਦਾ ਜੀ।
ਤੁਸੀਂ ਦੱਸੋ ਜੀ, ਕੀ ਨਾਮ ਹੈ?
ਦੱਸ ਦਿਆ ਕਰ ਤੂੰ ਸੰਗ
ਫਰੀਦਕੋਟ।
ਤੁਹਾਡੇ ਕੀ ਲੱਗਦੇ ਸੀ ਜੀ ਸੁਖਦੇਵ ਸਿੰਘ?
ਹਾਂਜੀ, ਮੇਰੇ ਘਰ ਆਇਆ ਸੀ।
ਤੁਹਾਡੇ ਸਾਹਮਣੇ ਇਹਨਾਂ ਨੂੰ ਲੈ ਗਏ ਸੀ ਪੁਲਿਸ?
ਹਾਂਜੀ, ਮੇਰੇ ਘਰੋਂ ਲੈ ਕੇ ਗਏ ਨਾ ਠੇਕੇਦਾਰ ਦੇ।
ਦਿਨ ਦਾ ਟਾਈਮ ਸੀ, ਰਾਤ ਦਾ?
ਰਾਤ ਦਾ।
ਨਹੀਂ, ਦਿਨ ਦਾ।
ਦਿਨ ਦਾ ਟਾਈਮ ਹੀ ਤੜਕੇ 4 ਵਜੇ ਦੀ ਗੱਲ ਹੀ।
ਅੱਛਾ, ਤੜਕੇ 4।
ਹਾਂ, ਹਾਂਜੀ।
ਤੇ ਕੀ ਲੱਗਦਾ ਵੀ ਕਿਉਂ ਲੈ ਕੇ ਗਏ ਇਹਨਾਂ ਨੂੰ?
ਪਤਾ ਨਹੀਂ ਕਿਹੜੀ ਗੱਲੋਂ ਖੜਿਆ, ਸਾਨੂੰ ਤੇ ਲੋਕਾਂ ਨੇ ਦੱਸਿਆ ਵੀ ਤੁਹਾਡੇ ਬੰਦੇ ਚੁੱਕੇ ਗਏ, ਕਿਹੜੀ ਗੱਲੋਂ ਖੜਿਆ, ਕਿਹੜੀ ਗੱਲੋਂ ਨਹੀਂ ਖੜਿਆ। ਫਿਰ ਮੇਰੀ ਸੱਸ ਗਈ ਪਤਾ ਕਰਨ ਵੀ ਬੰਦੇ ਚੁੱਕੇ ਗਏ ਆ, ਤੇ ਫਿਰ ਥਾਣੇ ਲੈ ਗਏ। ਥਾਣੇ ਸਾਡੇ ਪਾਪਾ ਜੀ ਵੀ ਗਏ, ਮਗਰ ਉਹਨਾਂ ਗਾਂਹ ਵੜਨ ਨਹੀਂ ਦਿੱਤਾ ਕਿਸੇ ਨੂੰ ਵੀ। ਵੀ ਕਹਿੰਦੇ ਵੀ 15 ਦਿਨ ਸਾਨੂੰ ਪਤਾ ਲੱਗ ਗਿਆ ਵੀ ਤੁਹਾਡੇ ਬੰਦੇ ਮਾਰ ਦਿੱਤੇ ਆ।
ਪਿਛਲੇ 25-30 ਸਾਲ ਜੀ ਕਿਵੇਂ ਟਪਾਏ ਫਿਰ ਤੁਸੀਂ?
ਇਸ ਤਰ੍ਹਾਂ ਹੀ ਘਰਾਂ ਦੇ ਕੰਮ ਕਰ ਕਰਦੇ ਤੇ ਬੱਚੇ ਪਾਲਿਆ, ਬੱਚੇ ਹੁਣ ਆਏ ਸਾਡੇ ਮਗਰੋਂ ਹੋਏ ਆ, ਇਹਨਾਂ ਦੇ ਬਾਅਦ ਹੋਏ ਬੱਚੇ ਸਾਡੇ।
ਅੱਜ ਖੁਸ਼ ਹੋ ਫੈਸਲੇ ਤੋਂ ਕੋਰਟ ਦੇ?
ਹਾਂਜੀ, ਅੱਜ ਬਹੁਤ ਸਾਨੂੰ ਖੁਸ਼ੀ ਚੜ੍ਹੀ ਆ। ਇਹ ਤਾਂ ਅਸੀਂ ਰੋਂਦੇ ਹਾਂ, ਉਹ ਤਾਂ ਇਹਨਾਂ ਦੀਆਂ ਟੱਬਰ ਰੋਣ, ਉਹ ਤਾਂ ਇਹਨਾਂ ਦੇ ਬੱਚੇ ਰੋਣ। ਅੱਜ ਤਾਂ ਸਾਡੇ ਬੱਚੇ ਰੋਂਦੇ ਸੀ।
ਤੁਸੀਂ ਦੱਸੋ ਜੀ, ਤੁਸੀਂ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਸ਼ਾਨ ਸਿੰਘ।
ਕਿਹਨਾਂ ਦੇ ਪਰਿਵਾਰ ਚੋਂ ਤੁਸੀਂ?
ਮੈਂ ਛਿੰਦਾ ਸਿੰਘ ਦਾ ਲੜਕਾ।
ਤੇ ਕੀ ਆਪਣੇ ਤੁਸੀਂ ਉਦੋਂ ਸੀਗੇ ਉਸ ਵੇਲੇ ਜਾਂ ਉਸ ਤੋਂ ਬਾਅਦ?
ਮੈਂ 2 ਮਹੀਨੇ ਬਾਅਦ 'ਚ ਹੋਇਆ ਭਾਜੀ।
ਕੀ ਦੱਸਿਆ ਘਰਦਿਆਂ ਨੇ, ਕਿਵੇਂ ਤਸ਼ੱਦਦ ਕੀਤੀ ਪੁਲਿਸ ਨੇ?
ਮੈਨੂੰ ਸਾਰਾ ਘਰਦਿਆਂ ਨੇ ਦੱਸਿਆ ਸੀ ਵੀ ਇਸ ਤਰ੍ਹਾਂ ਤੇਰੇ ਪਾਪਾ ਨੂੰ ਕੀਤਾ ਵੀ ਮਾੜੇ ਹਾਲਾਤਾਂ 'ਚ ਵੀ ਝੂਠਾ ਕਰਕੇ ਮੁਕਾਬਲਾ ਬਣਾ ਕੇ ਮਾਰਿਆ। ਅਤੇ ਚਲੋ ਅੱਜ ਸਾਡੀ CPI ਨੇ ਬਹੁਤ ਵਧੀਆ ਮਦਦ ਕੀਤੀ ਆ, ਵਕੀਲਾਂ ਸਾਹਿਬ ਨੇ ਅਤੇ ਜੱਜ ਸਾਹਿਬ ਨੇ ਬਹੁਤ ਵਧੀਆ ਫੈਸਲਾ ਸੁਣਾਇਆ। ਪੰਜਾਂ ਦੋਸ਼ੀਆਂ ਨੂੰ, ਪੰਜਾਂ ਜਣਿਆਂ ਦੇ ਦੋਸ਼ੀ ਕਰਾਰ ਦਿੱਤਾ ਅਤੇ ਉਹਦੀ ਸਜ਼ਾ ਸੋਮਵਾਰ ਸੁਣਾਉਣਗੇ।
ਠੀਕ ਹੈ ਜੀ। ਸੋ ਸੁਣਿਆ ਤੁਸੀਂ ਕਿਸ ਤਰ੍ਹਾਂ ਦੇ ਨਾਲ ਜਿਹੜੇ ਇਹਨਾਂ ਦੇ ਜ਼ਖਮ ਸੀਗੇ, ਕਿਤੇ ਨਾ ਕਿਤੇ ਹੁਣ ਉਹਨਾਂ ਤੇ ਕਹਿ ਲਓ ਕਿ ਇੱਕ ਮੱਲਮ ਲਾਉਣ ਦਾ ਕੰਮ ਜ਼ਰੂਰ Mohali court ਨੇ ਕੀਤਾ, ਕਿਉਂਕਿ 30-32 ਸਾਲ ਇਨਸਾਫ ਦੀ ਮੰਗ 'ਚ ਇਹਨਾਂ ਨੇ ਬਹੁਤ ਜਿਹੜਾ ਸੀਗਾ ਔਖਾ ਸਮਾਂ ਕੱਟਿਆ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਉਸ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਅਣਗਿਣਤ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਏ ਸੀਗੇ ਫਰਜ਼ੀ ਇਨਕਾਊਂਟਰਾਂ ਵਾਲੇ, ਪੁਲਿਸ ਵਾਲਿਆਂ ਨੇ ਜਿਹੜੀ ਤਸ਼ੱਦਦ ਕੀਤੀ ਸੀ ਆਮ ਲੋਕਾਂ ਤੇ, ਤੇ ਉਸੇ ਦਾ ਹੀ ਜਿਹੜਾ ਹੈਗਾ ਉਸੇ ਨਾਲ ਜੁੜਿਆ ਕਿੱਸਾ ਇਹਨਾਂ ਦੇ ਪਰਿਵਾਰਾਂ ਦਾ ਸੀਗਾ। ਜਿਨ੍ਹਾਂ ਪਰਿਵਾਰਾਂ ਦੇ ਘਰ ਉਜਾੜੇ ਸੀ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਸਜ਼ਾ Mohali court ਨੇ ਜਿਹੜਾ ਦੋਸ਼ੀ ਕਰਾਰ ਉਹਨਾਂ ਨੂੰ ਦਿੱਤਾ ਤੇ ਸਜ਼ਾ ਜਿਹੜੀ ਹੈ ਉਹ ਜਲਦੀ ਸੁਣਾਈ ਜਾਊਗੀ। ਤੇ ਪਰਿਵਾਰ ਦਾ ਕਹਿਣਾ ਕਿ ਇੰਨੇ ਲੰਬੇ ਸਮੇਂ ਬਾਅਦ ਹੀ ਸਹੀ, ਪਰ ਚਲੋ ਇਨਸਾਫ ਕਿਤੇ ਨਾ ਕਿਤੇ ਜ਼ਰੂਰ ਮਿਲਿਆ, ਤਾਂ ਇਸ ਕਰਕੇ ਅੱਜ ਉਹ ਖੁਸ਼ ਹੋਏ ਨੇ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.